ਇਹ ਜਿਹੜੇ ਬੀਜੇਪੀ ਵਾਲੇ ਖਾਸ ਤੌਰ ਤੇ ਜਾਂ ਕਾਂਗਰਸ ਵਾਲੇ ਇਹਨਾਂ ਨੂੰ ਲੋਕ ਵੜਨ ਨਹੀਂ ਦਿੰਦੇ ਪਿੰਡਾਂ 'ਚ ਕਹਿੰਦੇ ਆਮ ਆਦਮੀ ਪਾਰਟੀ ਕਰਾਉਂਦੀ ਐ ਬਈ ਸਾਡਾ ਸਾਡਾ ਕੀ ਕਸੂਰ ਐ 'ਚ ਉਹ ਭਾਈ ਬੀਜੇਪੀ ਵਾਲਿਓ ਤੁਸੀਂ ਦਿੱਲੀ ਦੇ ਮਾਲਕ ਸੀ ਤੁਸੀਂ ਉਹਨਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ ਕਿਸਾਨ ਜਿਹੜੇ ਨੇ ਉਹ ਪਿੰਡਾਂ ਦੇ ਮਾਲਕ ਨੇ ਉਹ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ ਇਹ 'ਚ ਕਿਹੜੀ ਗੱਲ ਐ ਇਹ ਤਾਂ ਸਿੱਧਾ ਜਿਹਾ ਸਾਹਕਤਾਵ ਐ ਉਦੋਂ ਬਥੇਰਾ ਮੈਂ 2-2 ਵਜੇ ਤੱਕ ਰਾਤ ਨੂੰ ਬੈਠਾ ਓਏ ਨਵੇੜ ਲੋ ਨਵੇੜ ਲੋ ना जी अड़े रहे अड़ी रहे इतार लाती खनौरी मुंडा शहीद हो गया शुभकरण इतें गोलियां चला ती अपना शंभू तो फिर हूँ भुगतो मैनू पत्रकार केंद्र केंद्र किसान दिल्ली क्यों आते हैं मैं क्या मोदी दिल्ली क्यों आया गुजरात चो कीत तो के आया मैं जीत के आया तो दिल्ली से देश चलता है तो देश दिल्ली आएगा मैं लाहौर भेजूँ उनको लाहौर जाना आसान है उधर उधर तारें कम है ਇਧਰ ਤਾਰੇ ਜਿਆਦਾ ਕਮਾਲ ਆ ਯਾ ਤੁਸੀਂ ਐਦਾਂ ਕਰ ਦੋਗੇ ਸਾਡੇ ਪੁਰਖਿਆਂ ਨੇ ਸਾਨੂੰ ਦੇਸ਼ ਲੈ ਕੇ ਦਿੱਤਾ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਖਦੇਵ ਕਰਤਾਰ ਸਿੰਘ ਸਰਾਭਾ ਲਾਲਾ ਲਾਜਪਤਰਾਏ ਚੰਦਰ ਸ਼ੇਖਰ ਯਾਦ ਅਸ਼ਫਾਕੁੱਲਾ ਉਹਨਾਂ ਦੀਆਂ ਕੁਰਬਾਨੀਆਂ ਨਾਲ ਦੇਸ਼ ਮਿਲਿਆ ਤੇ ਤੁਸੀਂ ਦੇਸ਼ ਦੇ ਮਾਲਕ ਬਣ ਕੇ ਬਹਿ ਗਏ ਆ ਜਦੋਂ ਆ ਜਦੋਂ ਵੰਡ ਹੋਈ ਐ 47 ਵੇਲੇ 10 ਲੱਖ ਬੰਦਾ ਕਿਦਾ ਮਰਿਆ ਆਪਣੇ ਮਾਮੇ ਨਾਨੇ ਚਾਚੇ ਤਾਏ ਮਰੇ ਨੇ ਅਸੀਂ ਦੇਸ਼ ਲੈ ਕੇ ਦਿੱਤਾ ਤੇ ਸਾਨੂੰ ਤੁਸੀਂ ਦੇਸ਼ ਦੀ ਰਾਜਤਾ ਨੀਚ ਨਹੀਂ ਜਾਣ ਦਿੰਦੇ ਸਾਡੇ ਤੁਸੀਂ ਪੈਸੇ ਰੋਕੀ ਬੈਠੇ ਹੋ ਸਾਡੀਆਂ ਤੁਸੀਂ ਝਾਕੀਆਂ 26 ਜਨਵਰੀ ਚੋਂ ਕੱਢ ਦਿੰਦੇ ਹੋ ਪੰਜਾਬ ਨਹੀਂ ਆਏਗਾ ਇਸ ਝਾਕੀ ਮੈਂ ਤੁਸੀਂ ਕਹੋ ਨਾ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ ਝਾਕੀਆਂ ਮੈਂ ਕਿਹ ਪਿੰਡਾਂ ਨੇ ਠਾਉ ਉਹ ਫਿਰਦੀਆਂ ਨੇ ਪਿੰਡਾਂ ਚ ਸੋ ਪਿੰਡਾਂ ਚ ਫਿਰਦੀਆਂ ਨੇ ਝਾਕੀਆਂ ਹੁਣ ਸੋ ਇਸ ਕਰਕੇ ਮੈਂ ਕਹਿਣਾ ਚਾਹਣਾ ਕਿ ਪੰਜਾਬੀਆਂ ਜਿਹੜੀ ਗੱਲ ਜੱਜ ਗਈ ਜੱਜ ਗਈ ਸੋ ਇਸ ਵਾਰ ਦੋਨੇ ਹੱਥ ਉੱਪਰ ਝਾਕ ਕੇ ਇਹ ਗੱਲ ਕਹਿ ਦੋ ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਕੇ ਇਹਨਾਂ ਨੂੰ ਖਾਸ ਤੌਰ ਤੇ ਇਹਨਾਂ ਨੇ ਜਾਣਾ ਪਿੰਡਾਂ ਚ ਜਾਣਾ ਇਹਨਾਂ ਨੇ ਹੁਣ ਅੱਗੇ ਸ਼ਹਿਰਾਂ ਕਸਬਿਆਂ ਜਾਣਾ ਤਾਂ ਕਿ ਇੱਕ ਹੌਸਲੇ ਨਾਲ ਜਾਣ ਇਹ ਇਨਕਲਾਬ ਜਿੰਦਾਬਾਦ ਥੋੜਾ ਜਿਹਾ ਹੋਰ ਕਰ ਦੂੰ ਥੋੜਾ ਜਿਹਾ ਮਤਲਬ ਇਧਰ ਪਟਿਆਲੇ ਵਾਲੇ ਮਹਿਲਾਂ ਤੱਕ ਤਾਂ ਸੁਣੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਭਾਰਤ ਮਾਤਾ ਕੀ बोले सो निहाल लोगों को अक्सर कहते सुना है जिंदा रहे तो फिर मिलेंगे एक इस दिल ने कहा है मिलते रहे तो जिंदा रहेंगे बहुत बहुत थोड़ा धनबाद इन्हें प्यार सत्कार ना तुम मैंने सुनिया आराम न हौली जायो मामा भैन भी ने बजुर्ग ने बच्चे ने आराम ना जायो जिथे कहोंगे मिलते रहेंगे अगले पंजा दिन ਇਨਕਲਾਬ ਦੇ ਨੇ ਪੰਜਾਬ ਦੇ ਨਾਮ ਲਾ ਦੋ 50 ਦਿਨ ਉਸ ਤੋਂ ਬਾਅਦ ਮੇਂ ਜ਼ਿੰਮੇਵਾਰੀ ਫਿਰ ਮੇਰੀ ਐ ਤੁਹਾਡੀ ਜ਼ਿੰਮੇਵਾਰੀ ਖਤਮ ਮੇਰੀ ਜ਼ਿੰਮੇਵਾਰੀ ਸ਼ੁਰੂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ